ਸਤਿ ਸ੍ਰੀ ਅਕਾਲ, good morning, good afternoon, good evening, welcome to my channel YouTube। ਤੇ ਅੱਜ ਅਸੀਂ ਜਾ ਰਹੇ ਹਾਂ Mata naina devi ਜੀ, ਜਿੱਦਾਂ ਹੀ ਤੁਸੀਂ ਬੋਰਡ ਦੇਖ ਸਕਦੇ ਹੋ। ਤੇ ਆਪਾਂ ਇੱਥੋਂ ਲੁਧਿਆਣੇ ਤੋਂ ਚੱਲੇ ਹਾਂ, ਪਹਿਲੇ ਅਨੰਦਪੁਰ ਸਾਹਿਬ ਜਾਵਾਂਗੇ, ਉੱਥੋਂ ਅੱਗੇ ਆਪਾਂ ਜਾਵਾਂਗੇ Naina devi ਜੀ। ਤਾਂ ਕਰਦੇ ਹਾਂ ਅੱਜ ਦਾ ਵਲੋਗ ਸਟਾਰਟ। ਨਾਲ ਮੇਰੇ ਹੈਗੇ ਆ ਪੁਨੀਤ ਭਾਈ। ਪੁਨੀਤ ਭਾਈ, ਮਾੜਾ ਜਿਹਾ ਕੈਮਰਾ ਇੱਧਰ ਨੂੰ ਕਰਕੇ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਤੇ ਹੁਣ ਅਸੀਂ ਜਿੱਦਾਂ ਵੀ ਰਸਤੇ ਸਾਨੂੰ ਜੋ ਵੀ ਦਿੱਕਤ ਆਊਗੀ ਜਾਂ ਪਰੇਸ਼ਾਨੀ ਆਊਗੀ, ਜਿੱਦਾਂ ਵੀ ਮੀਂਹ ਪੈਂਦਾ ਹੋਊਗਾ, ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਜੋ ਵੀ ਘੈਂਟ ਘੈਂਟ ਵਿਊ ਹੋਊਗੇ ਤੇ ਸਾਡਾ ਸਫ਼ਰ ਹੋਊਗਾ, ਰਸਤੇ 'ਚ ਹੋਰ ਯਾਤਰੀ ਮਿਲੂਗੇ ਸਾਨੂੰ ਮਾਤਾ ਦੇ ਜਾਣ ਵਾਲੇ, ਆਪਾਂ ਸਾਰਿਆਂ ਦਾ ਤੁਹਾਨੂੰ ਸ਼ੂਟ ਤੇ ਦਿਖਾਉਂਦੇ ਰਵਾਂਗੇ। ਤਾਂ ਹੁਣ ਕਰਦੇ ਆਪਾਂ ਅੱਜ ਦੀ ਜਰਨੀ ਸਟਾਰਟ। ਤੇ ਬਾਈਕ ਤੇ ਜਾ ਰਹੇ ਹਾਂ ਅਸੀਂ, ਬਾਈ ਰੋਡ ਜਾ ਰਹੇ ਹਾਂ ਤੇ ਇੱਥੋਂ ਸਿੱਧੇ ਹੀ ਜਾਣਾ ਪਹਿਲੇ ਅਸੀਂ।
ਲੋ ਜੀ, ਤੇ ਇੱਥੋਂ ਸਾਡੀ ਜਰਨੀ ਹੋ ਗਈ ਆ ਸਟਾਰਟ। ਦੋਰਾਹਾ ਨਹਿਰ ਦੇ ਨਾਲ ਨਾਲ ਸਾਡੀ ਜਰਨੀ ਸਟਾਰਟ ਹੋਈ ਆ ਤੇ ਨਾਲ ਤੁਸੀਂ ਦੇਖ ਸਕਦੇ ਹੋ ਪੂਰੀ ਨਹਿਰ ਹੈਗੀ ਆ। ਨਹਿਰ ਦੇ ਉੱਪਰ ਪੂਰੀ ਪਈ ਹੋਈ ਆ ਕੜਾਕੇ ਦੀ ਓਸ, ਜਿਹਨੂੰ ਕਿ ਅਸੀਂ ਧੁੰਦ ਕਹਿ ਦਿੰਦੇ ਆ, ਜਿਹੜੀ ਕਿ ਲੱਗ ਰਹੀ ਆ ਬਹੁਤ ਹੀ ਜ਼ਿਆਦਾ ਵਧੀਆ। ਨਹਿਰ ਦੇ ਨਾਲ ਨਾਲ ਜਾਂਦੇ ਹੋਏ ਸਾਨੂੰ ਠੰਡੀ ਠੰਡੀ ਹਲਕੀ ਹਲਕੀ ਲੱਗ ਰਹੀ ਆ ਬਹੁਤ ਹੀ ਵਧੀਆ ਹਵਾ, ਜਿਸ ਦਾ ਆ ਰਿਹਾ ਸਾਡੇ ਸਫ਼ਰ ਦਾ ਬਹੁਤ ਹੀ ਜ਼ਿਆਦਾ ਮਜ਼ਾ। ਲੁਧਿਆਣਾ ਤੋਂ ਜੈ ਮਾਤਾ ਨੈਣਾ ਦੇਵੀ ਜੀ ਤੇ ਸ਼੍ਰੀ ਅਨੰਦਪੁਰ ਸਾਹਿਬ ਜਾਣ ਦੇ ਦੋ ਰਸਤੇ ਹੈਗੇ ਆ। ਇੱਕ ਹੈਗਾ ਚੰਡੀਗੜ੍ਹ ਰੋਡ ਤੋਂ ਤੇ ਦੂਸਰਾ ਹੈਗਾ ਜਿੱਦਾਂ ਕਿ ਆਪਾਂ ਜਾ ਰਹੇ ਹਾਂ ਦੁਰਾਹਾ ਨਹਿਰ ਦੇ ਨਾਲ ਨਾਲ, ਦੂਸਰਾ ਹੈ ਚੰਡੀਗੜ੍ਹ ਰੋਡ ਤੇ ਬਹੁਤ ਹੀ ਜ਼ਿਆਦਾ ਜਾਮ ਹੁੰਦਾ ਹੈ, ਇਸ ਲਈ ਅਸੀਂ ਜਾ ਰਹੇ ਹਾਂ ਦੁਰਾਹਾ ਨਹਿਰ ਦੇ ਨਾਲ ਨਾਲ, ਕਿਉਂਕਿ ਇੱਥੇ ਜਿੰਨੇ ਵੀ ਸ਼ਰਧਾਲੂ ਹੁੰਦੇ ਆ ਮਾਤਾ ਦੇ ਜਾਣ ਵਾਲੇ, ਉਹ ਸਾਰੇ ਇਸੇ ਰਸਤੇ ਤੋਂ ਜਾਂਦੇ ਆ। ਥੋੜ੍ਹੀ ਦੇਰ 'ਚ ਸਾਨੂੰ ਅੱਗੇ ਮਿਲਿਆ ਮਾਤਾ ਜੀ ਦਾ ਲੰਗਰ, ਜਿੱਥੇ ਲੱਗੇ ਹੋਏ ਸੀ ਮਾਤਾ ਜੀ ਦੇ ਭਜਨ, ਜੋ ਕਿ ਮਨ ਨੂੰ ਦੇ ਰਹੇ ਸੀ ਬਹੁਤ ਹੀ ਵਧੀਆ ਸ਼ਾਂਤੀ। ਹੁਣ ਅਸੀਂ ਇੱਥੇ ਬਹਿ ਕੇ ਛਕਾਂਗੇ ਲੰਗਰ ਤੇ ਫਿਰ ਕਰਾਂਗੇ ਅੱਗੇ ਦੀ ਜਰਨੀ ਸਟਾਰਟ। ਲੰਗਰ ਹਾਲ 'ਚ ਅਸੀਂ ਬੈਠ ਗਿਆ ਤੇ ਹੁਣ ਲੱਗਿਆ ਅਸੀਂ ਗਰਮਾ ਗਰਮ ਛਕਣ ਲੰਗਰ। ਤੇ ਲੰਗਰ ਹੈਗਾ ਬਹੁਤ ਹੀ ਜ਼ਿਆਦਾ ਸਵਾਦ, ਟੇਸਟੀ, ਜਿਸ ਨੂੰ ਖਾਣ ਦਾ ਆ ਰਿਹਾ ਬਹੁਤ ਹੀ ਵਧੀਆ ਆਨੰਦ ਤੇ ਮਜ਼ਾ। ਲੰਗਰ ਖਾਣ ਤੋਂ ਬਾਅਦ ਅਸੀਂ ਵਧੇ ਅੱਗੇ ਜਰਨੀ ਵੱਲ ਨੂੰ ਤੇ ਹੁਣ ਅਸੀਂ ਪਹੁੰਚ ਗਏ ਦਾਸਤਾਨ ਏ ਸ਼ਹਾਦਤ। ਇੱਥੇ ਹਾਈਵੇ ਦੇ ਐਂਟਰ ਕਰਦੇ ਸਾਰ ਹੀ ਕੀਤੀ ਹੋਈ ਸੀ ਬਹੁਤ ਹੀ ਵਧੀਆ ਲਾਈਟਿੰਗ, ਦੇਖਣ 'ਚ ਜੋ ਲੱਗਦੀ ਸੀ ਬਹੁਤ ਹੀ ਜ਼ਿਆਦਾ ਵਧੀਆ ਤੇ ਵਿਊ ਦਾ ਆ ਰਿਹਾ ਸੀ ਬਹੁਤ ਹੀ ਵਧੀਆ ਮਜ਼ਾ। ਤੇ ਹੁਣ ਤੁਹਾਨੂੰ ਮੈਂ ਦਿਖਾਣਾ ਅੱਗੇ ਦਾ ਵੀ ਵਿਊ। ਸ਼੍ਰੀ ਚਮਕੌਰ ਸਾਹਿਬ ਜੀ ਦਾਸਤਾਨ ਏ ਸ਼ਹਾਦਤ ਦੇ ਮੋਹਰੇ ਹੁਣ ਅਸੀਂ ਲੰਘਦੇ ਪਏ ਆ, ਜਿੱਦਾਂ ਕਿ ਤੁਹਾਨੂੰ ਕੈਮਰਾ ਕਰਕੇ ਦਿਖਾ ਵੀ ਦਿੰਦਾ ਆ। ਇਹ ਹੈਗਾ ਆ ਦਾਸਤਾਨ ਏ ਸ਼ਹਾਦਤ ਸ਼੍ਰੀ ਚਮਕੌਰ ਸਾਹਿਬ ਜੀ। ਇਹ ਇਹਦਾ ਐਂਟਰੀ ਗੇਟ ਸੀ ਪਿੱਛੇ ਜਿਹੜਾ ਲੰਘ ਕੇ ਗਿਆ ਆ ਤੇ ਇਹ ਪੂਰਾ ਦਾ ਪੂਰਾ ਵਿਊ ਆ। ਤੇ ਚ ਇੰਜੋਏ ਕਰਦੇ ਹੋਏ ਪੈਦਲ ਯਾਤਰੀ ਵੀ ਜਾ ਰਹੇ ਸਨ, ਜੋ ਨੱਚਦੇ ਹੋਏ ਆਪਣਾ ਇੰਜੋਏ ਕਰਦੇ ਹੋਏ ਮਾਤਾ ਜੀ ਦਾ ਨਾਂ ਜਪਦੇ ਹੋਏ ਪੈਦਲ ਆਪਣੀ ਯਾਤਰਾ ਕਰਦੇ ਹੋਏ ਪਏ ਸੀਗੇ। ਤੇ ਜਦੋਂ ਅਸੀਂ ਰਸਤੇ ਜਾਂਦੇ ਸੀਗੇ ਤਾਂ ਸਾਈਕਲ ਤੇ ਕੁਝ ਸਵਾਰ ਸਨ, ਕੁਝ ਉੱਦਾਂ ਪੈਦਲ ਜਾਂਦੇ ਸੀ, ਜੋ ਆਪਣੀ ਯਾਤਰਾ ਦਾ ਇੰਜੋਏ ਕਰਦੇ ਹੋਏ ਜਾ ਰਹੇ ਸੀਗੇ। ਤੇ ਲੋ ਜੀ, ਹੁਣ ਅਸੀਂ ਪਹੁੰਚ ਗਏ ਹਾਂ Shri anandpur sahib ji ਤੇ ਆਹ ਲੱਗੇਗਾ ਸਾਹਮਣੇ ਗੇਟ ਜਿੱਥੋਂ ਅਸੀਂ ਐਂਟਰ ਕਰਾਂਗੇ। ਤੇ ਇਹ ਸਾਰਾ ਜੋ ਏਰੀਆ ਹੈ ਸ਼੍ਰੀ ਅਨੰਦਪੁਰ ਸਾਹਿਬ, ਅਸੀਂ ਐਂਟਰ ਹੋ ਚੁੱਕੇ ਆ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ। ਤੇ ਆਹ ਲੱਗਿਆ ਗੇਟ ਜੋ ਅਸੀਂ ਕ੍ਰੋਸ ਕਰ ਲਿਆ ਆ ਤੇ ਹੁਣ ਪਹੁੰਚ ਜਾਣਾ ਜੀ ਥੋੜੀ ਟਾਈਮ ਤੱਕ ਸ਼੍ਰੀ ਅਨੰਦਪੁਰ ਸਾਹਿਬ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਇਹ ਰਸਤਾ ਦੇਖਣ ਨੂੰ ਥੋੜਾ ਜ਼ਿਆਦਾ ਵਧੀਆ ਲੱਗ ਰਿਹਾ ਆ ਕੋ ਬਹੁਤ ਹੀ ਲੰਬਾ ਚੌੜਾ ਰੋਡ ਆ ਤੇ ਵਿਊ ਬੜਾ ਵਧੀਆ ਆ ਰਿਹਾ ਆ, ਪਰ ਥੋੜੇ ਮੱਛਰ ਹੋਣ ਕਰਕੇ ਮੈਨੂੰ ਸੇਫਟੀ ਲਈ ਐਨਕਾਂ ਲਗਾਉਣੀਆਂ ਪਈਆਂ। ਤੇ ਮਾਤਾ ਦੇ ਭਜਨਾਂ ਤੇ ਨੱਚਦੀ ਹੋਈ ਆਪਣਾ ਪੂਰਾ ਇੰਜੋਏ ਕਰਦੀ ਹੋਈ ਯਾਤਰਾ ਤੇ ਜਾ ਰਹੀ ਸੀਗੀ। ਤੇ ਥੋੜਾ ਹੋਰ ਅੱਗੇ ਪਹੁੰਚ ਕੇ ਅਸੀਂ ਪਹੁੰਚ ਗਏ ਮਾਰਕੀਟ 'ਚ, ਜਿੱਥੇ ਲੱਗਾ ਹੋਇਆ ਸੀਗਾ ਆਈਸਕ੍ਰੀਮ ਦਾ ਲੰਗਰ। ਤੇ ਇੱਥੇ ਮਾਤਾ ਦੇ ਭਗਤਾਂ ਨੇ ਲਾਇਆ ਹੋਇਆ ਸੀਗਾ ਬਹੁਤ ਹੀ ਸਵਾਦ ਖੋਏ ਵਾਲੀ ਕੁਲਫੀ ਦਾ ਲੰਗਰ। ਤੇ ਮੈਂ ਤੇ ਮੇਰੇ ਦੋਸਤ ਨੇ ਬਾਈਕ ਲਾਈ ਸਾਈਡ ਤੇ, ਤੇ ਹੁਣ ਅਸੀਂ ਵਧੇ ਲੰਗਰ ਵੱਲ ਨੂੰ। ਤੇ ਕੁਲਫੀ ਜੋ ਕਿ ਬਹੁਤ ਹੀ ਜ਼ਿਆਦਾ ਸਵਾਦ ਸੀ ਤੇ ਅਸੀਂ ਲਿਆ ਮਜ਼ਾ ਇਹਨੂੰ ਖਾਣ ਦਾ, ਬਹੁਤ ਹੀ ਮਜ਼ੇ ਨਾਲ ਖਾਧਾ ਖੋਏ ਵਾਲੀ ਕੁਲਫੀ ਦਾ ਪ੍ਰਸ਼ਾਦ। ਤੇ ਹੁਣ ਅਸੀਂ ਵਧੇ ਅੱਗੇ ਆਪਣੀ ਜਰਨੀ ਵੱਲ ਨੂੰ, ਜੋ ਕਿ ਸੀ ਸ਼੍ਰੀ Naina devi ਮਾਤਾ ਜੀ ਦਰਬਾਰ। ਤੇ ਹੁਣ ਰਸਤਾ ਜਿੱਦਾਂ ਤੁਸੀਂ ਸਾਹਮਣੇ ਦੇਖ ਰਹੇ ਹੋ ਸੁੰਨਾ ਵੀ ਹੋ ਗਿਆ ਥੋੜਾ, ਪਰ ਅਸੀਂ ਹੁਣ ਰਾਤ ਨੂੰ ਵੀ ਅੱਗੇ ਵੱਧਦੇ ਰਵਾਂਗੇ ਤੇ ਤੁਹਾਨੂੰ ਦਿਖਾਈ ਜਾਵਾਂਗੇ ਜੋ ਵੀ ਅੱਗੇ ਵਿਊ ਆਏਗਾ, ਪਹਾੜ ਆਊਗੇ ਘੈਂਟ ਘੈਂਟ। ਤਾਂ
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, Naina devi ਮਾਤਾ ਦੀ ਚੜ੍ਹਾਈ ਚੜ੍ਹ ਰਹੇ ਆ ਆਪਾਂ ਤੇ ਰਾਤ ਹੈਗੀ ਪੂਰੀ
ਰਸਤੇ ਸੁੰਨੇ ਰਸਤੇ ਵੀ ਆ ਰਹੇ ਸੀ ਤੇ ਵਿੱਚ ਵਿੱਚ ਮਾਰਕੀਟ ਵੀ ਆ ਰਹੀ ਸੀ ਜਦੋਂ ਅਸੀਂ ਯਾਤਰਾ ਕਰਦੇ ਪਏ ਸੀਗੇ। ਤੇ ਜਿਹੜੇ ਵੀ ਸੰਗਤ ਸੀਗੀ, ਜਿਵੇਂ ਪੈਦਲ ਯਾਤਰੀ ਸੀ, ਬਾਈਕਾਂ 'ਤੇ ਸੀਗੇ, ਉਹ ਸਾਨੂੰ ਰਸਤੇ 'ਚ ਮਿਲੀ ਜਾ ਰਹੇ ਸੀ ਵਾਰ-ਵਾਰ। ਤੇ ਹੁਣ ਵੀ ਜਿੱਦਾਂ ਤੁਸੀਂ ਸਾਡੇ ਸ਼ੂਟ 'ਚ ਦੇਖ ਸਕਦੇ ਹੋ ਕਿ ਜਿੱਦੇ ਵੀ ਪੈਦਲ ਯਾਤਰੀ ਹੈਗੇ ਵੱਧ ਤੋਂ ਵੱਧ ਸਾਨੂੰ ਦਿਖਦੇ ਪਏ ਨੇ ਰਸਤੇ ਦੇ ਵਿੱਚ। ਇਹ ਸਾਰੇ ਹੀ ਪੈਦਲ ਜਾ ਰਹੇ ਨੇ ਮਾਤਾ ਸ਼੍ਰੀ Naina devi ਮਾਤਾ ਜੀ ਦੇ ਦਰਸ਼ਨ ਕਰਨ ਲਈ। ਤੇ ਕੁਝ ਪੈਦਲ ਯਾਤਰੀ ਵਾਪਸ ਆ ਰਹੇ ਸੀ ਦਰਸ਼ਨ ਕਰਕੇ ਤੇ ਕੁਝ ਜਾਂਦੇ ਪਏ ਸੀਗੇ, ਜਿਨ੍ਹਾਂ ਦੇ ਨਾਲ ਅਸੀਂ ਵੀ ਆਪਣਾ ਇੰਜੋਏ ਕਰਦੇ ਹੋਏ, ਆਪਣੇ ਯਾਤਰਾ ਦਾ ਇੰਜੋਏ ਕਰਦੇ ਹੋਏ ਉੱਪਰ ਵੱਲ ਨੂੰ ਵਧੀ ਜਾ ਰਹੇ ਸੀ। ਤਕਰੀਬਨ ਅਸੀਂ ਹੁਣ ਬਸ ਪਹੁੰਚਣ ਹੀ ਵਾਲੇ ਆ ਮਾਤਾ ਜੀ ਦਾ ਦਰਬਾਰ। ਥੋੜ੍ਹੀ ਦੇਰ 'ਚ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਸ਼੍ਰੀ Naina devi ਮਾਤਾ ਜੀ ਦੇ ਦਰਬਾਰ ਦੇ। ਬਸ ਇਹ ਸਾਰੀ ਮਾਰਕੀਟ ਕ੍ਰੋਸ ਕਰਨ ਤੋਂ ਬਾਅਦ ਹੁਣ ਅੱਗੇ ਜੋ ਮਾਰਕੀਟ ਆ ਰਹੀ ਹੈ, ਉਹ ਆ ਰਹੀ ਹੈ ਸ਼੍ਰੀ Naina devi ਮਾਤਾ ਜੀ ਦੇ ਦਰਬਾਰ ਦੀ। ਤੇ ਇੱਥੋਂ ਸਾਡਾ ਹੁਣ ਸ਼ੁਰੂ ਹੋ ਜਾਂਦਾ ਆ ਸਟਾਰਟਿੰਗ ਪੁਆਇੰਟ। ਤੇ ਲੋ ਜੀ, ਹੁਣ ਸਾਡਾ ਇੱਥੋਂ ਸਟਾਰਟ ਹੁੰਦਾ ਆ ਸ਼੍ਰੀ Naina devi ਮਾਤਾ ਜੀ ਦਾ ਸਫ਼ਰ। ਤੇ ਇੱਥੇ ਜੋ ਬੰਦੇ ਗੱਡੀਆਂ 'ਚ ਆਏ ਆ, ਉਹਨੀ ਗੱਡੀ ਆਪਣੀ ਸਾਈਡ ਤੇ ਪਾਰਕਿੰਗ ਲਾ ਕੇ ਪੈਦਲ ਚੜ੍ਹਾਈ ਕਰੋਗੇ, ਪਰ ਅਸੀਂ ਆਏ ਆ ਬਾਈਕ ਤੇ। ਸਾਡੀ ਬਾਈਕ ਥੋੜ੍ਹੀ ਅੱਗੇ ਜਾ ਕੇ ਪਾਰਕਿੰਗ ਤੇ ਲੱਗੂਗੀ, ਤਾਂ ਅਸੀਂ ਵੱਧਦੇ ਹਾਂ ਥੋੜ੍ਹਾ ਅੱਗੇ ਵੱਲ ਨੂੰ। ਤਾਂ ਚਾਲੇ ਹੋਣ ਕਰਕੇ ਸਾਉਣ ਦੇ ਇੱਥੇ ਬਹੁਤ ਹੀ ਜ਼ਿਆਦਾ ਭੀੜ ਲੱਗੀ ਹੋਈ ਆ, ਸੰਗਤ ਬਹੁਤ ਹੀ ਜ਼ਿਆਦਾ ਆਈ ਹੋਈ ਸੀਗੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਬਾਈਕਾਂ ਤੇ ਬਹੁਤ ਸਾਰੀਆਂ ਬਾਈਕਾਂ ਤੇ ਬੰਦੇ ਆਏ ਹੋਏ ਆ। ਤੇ ਆਹ ਹੈਗੀ ਆ Mata naina devi ਜੀ ਦੀ ਮਾਰਕੀਟ। ਤੇ ਉਹ ਉੱਪਰ ਅਸੀਂ ਕਰਾਂਗੇ ਦਰਸ਼ਨ ਸ਼੍ਰੀ Naina devi ਮਾਤਾ ਜੀ ਦੇ, ਜਿੱਥੇ ਅਸੀਂ ਪਹੁੰਚਣਾ ਆ। ਬਾਈਕ ਅਸੀਂ ਇੱਥੋਂ ਥੋੜ੍ਹੀ ਹੋਰ ਅੱਗੇ ਲੈ ਕੇ ਜਾਵਾਂਗੇ, ਜਿੱਦਾਂ ਕਿ ਉਹ ਸਾਹਮਣੇ ਸਾਰੇ ਸੰਗਤ ਜਾ ਰਹੀ ਆ ਬਾਈਕਾਂ ਲੈ ਕੇ, ਇਹਨਾਂ ਦੇ ਪਿੱਛੇ ਪਿੱਛੇ ਹੀ ਹੁਣ ਅਸੀਂ ਅੱਗੇ ਜਾ ਕੇ ਬਾਈਕ ਪਾਰਕਿੰਗ 'ਤੇ ਲਾਵਾਂਗੇ ਤੇ ਉਸ ਤੋਂ ਬਾਅਦ ਅਸੀਂ ਪੈਦਲ ਸਟਾਰਟ ਕਰਾਂਗੇ ਸ਼੍ਰੀ Naina devi ਮਾਤਾ ਜੀ ਦੀ ਯਾਤਰਾ। ਹਜੇ ਵੀ ਸਾਨੂੰ ਇੱਥੇ ਪੈਦਲ ਯਾਤਰੀ ਮਿਲੀ ਜਾ ਰਹੇ, ਜਿਹੜੇ ਉੱਪਰੋਂ ਮਾਤਾ ਜੀ ਦਰਬਾਰ 'ਤੇ ਦਰਸ਼ਨ ਕਰਕੇ ਆਉਂਦੇ ਪਏ ਸੀਗੇ। ਰਸਤੇ 'ਚ ਅਲੱਗ-ਅਲੱਗ ਥਾਵਾਂ ਤੋਂ ਲੋਕ ਦਰਸ਼ਨ ਕਰਨ ਆਏ ਹੋਏ ਸੀਗੇ। ਜਿੰਨੇ ਵੀ ਸੰਗਤ ਹੈਗੀ ਹੈ, ਤੁਸੀਂ ਮੇਰੇ ਪਿੱਛੇ ਵੀ ਦੇਖ ਸਕਦੇ ਹੋ, ਜਿਵੇਂ ਅੱਗੇ ਮਾਰਕੀਟ 'ਚ ਵੀ ਦੇਖੀ ਤੁਸੀਂ। ਤੇ ਹੁਣ ਅਸੀਂ ਜਾ ਰਹੇ ਹਾਂ ਦਰਸ਼ਨ ਕਰਨ ਉੱਪਰ ਵੱਲ ਨੂੰ ਸ਼੍ਰੀ Naina devi ਮਾਤਾ ਜੀ ਦੇ।
ਦਰਬਾਰ 'ਚ। ਆਹ ਦੇਖੋ, ਕਈ ਲੋਕੀ ਪੈਦਲ ਵੀ ਹੈਗੇ ਨੇ ਤੇ ਉਹ ਬੈਠ ਕੇ ਰੈਸਟ ਕਰ ਰਹੇ ਨੇ। ਤੇ ਆਪਾਂ ਹੁਣ ਜਾਵਾਂਗੇ Mata naina devi ਜੀ। ਪੂਰਾ ਹੁਮ ਹੁਮਾ ਕੇ ਹੈਂ।
ਉਹ ਦਿਖਾ ਥੱਲੇ, ਥੱਲੇ ਦਿਖਾ ਕੀ
ਇਹ ਪੂਰਾ ਥੱਲੇ ਦਾ ਵਿਊ ਹੈਗਾ ਆ। ਰਾਤ ਦਾ ਵਿਊ ਆ ਰਿਹਾ ਸੀ ਬਹੁਤ ਹੀ ਜ਼ਿਆਦਾ ਘੈਂਟ ਤੇ ਰਸਤਾ ਸਾਡਾ ਹੋ ਗਿਆ ਸੀ ਹੋਰ ਵੀ ਜ਼ਿਆਦਾ ਵਧੀਆ। ਤੇ ਚੜ੍ਹਾਈ ਚੜ੍ਹਦੇ ਹੋਏ, ਇੰਜੋਏ ਕਰਦੇ ਹੋਏ ਅਸੀਂ ਪਹੁੰਚ ਰਹੇ ਹਾਂ, ਪੈਦਲ ਯਾਤਰੀਆਂ ਨੂੰ ਮਿਲਦੇ ਹੋਏ ਤੇ ਉਹਨਾਂ ਦਾ ਸ਼ੂਟ ਕਰਦੇ ਹੋਏ ਵੱਧਦੇ ਹਾਂ ਆਪਣੇ ਅੱਗੇ ਦੀ ਜਰਨੀ ਵੱਲ ਨੂੰ। ਤੇ ਥੋੜ੍ਹੀ ਦੇਰ 'ਚ ਅਸੀਂ ਹੁਣ ਪਹੁੰਚ ਜਾਣਾ ਸ਼੍ਰੀ Naina devi ਮਾਤਾ ਜੀ ਦੇ ਦਰਬਾਰ 'ਚ। ਬਾਕੀ ਰਾਤ ਦਾ ਵਿਊ ਆ ਪੂਰਾ ਤੇ ਕਹਿੰਦੇ ਵਿਊ ਵਧੀਆ ਹੋਊਗਾ ਇੱਥੋਂ ਪੂਰਾ। ਨੀਚੇ ਠੰਡੀ ਠੰਡੀ ਹਵਾ ਆ ਰਹੀ ਆ, ਉਹ ਤੁਹਾਨੂੰ ਅਸੀਂ ਸਵੇਰੇ ਦਿਖਾਵਾਂਗੇ।
ਭੀੜ ਹੋ ਗਈ ਹੈ, ਬੱਦਲ ਛਾਏ ਹੋਏ ਨੇ, ਬੱਦਲ ਛਾਏ ਹੋਏ ਨੇ।
ਉਹ ਬੱਦਲ ਦਿਖਾਏ ਨਹੀਂ, ਉਹ ਦੇਖੋ ਜੀ,
ਐਂ ਕਰਕੇ ਦਿਖਾ ਦੇ,
ਓਏ ਹੋਏ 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 ਹੋਏ, ਕਿਆ ਬੱਦਲ ਨੇ।
ਐਂ ਕਰਕੇ ਦਿਖਾ।
ਤੇ ਇੱਥੇ ਅੱਗੇ ਲੱਗੇ ਹੋਏ ਸੀਗੇ ਫਾਟਕ, ਕਿਉਂਕਿ ਸੰਗਤ ਬਹੁਤ ਹੀ ਜ਼ਿਆਦਾ ਆਈ ਹੋਈ ਸੀਗੀ, ਇਸ ਕਰਕੇ ਥੋੜ੍ਹੀ ਥੋੜ੍ਹੀ ਦੇਰ 'ਚ ਫਾਟਕ ਖੋਲ੍ਹ ਕੇ ਥੋੜ੍ਹੀ ਥੋੜ੍ਹੀ ਸੰਗਤ ਅੱਗੇ ਭੇਜ ਰਹੇ ਸੀਗੇ। ਤੇ ਰਸਤੇ ਸਾਨੂੰ ਆਪਣੇ ਥੋੜ੍ਹੇ ਜਿਹੇ ਲੁਧਿਆਣੇ ਦੇ ਵੀ ਫਰੈਂਡ ਮਿਲੇ, ਜਿੱਦਾਂ ਕਿ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਤੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਦੇ ਹੋਏ ਵਧੇ ਆਪਣੇ ਅੱਗੇ ਸਫ਼ਰ ਵੱਲ ਨੂੰ। ਤੇ ਬਸ ਇੱਥੋਂ ਸਾਡਾ ਥੋੜ੍ਹਾ ਹੀ ਸਫ਼ਰ ਹੈਗਾ Naina devi ਮਾਤਾ ਜੀ ਦਾ, ਥੋੜ੍ਹੀ ਟਾਈਮ 'ਚ ਅਸੀਂ ਪਹੁੰਚ ਜਾਣਾ ਉੱਪਰ ਦਰਬਾਰ 'ਚ। ਲੋ ਜੀ, ਬਾਈਕ ਪਾਰਕਿੰਗ 'ਤੇ ਲਾ ਕੇ ਹੁਣ ਅਸੀਂ ਚੱਲ ਪਏ ਹਾਂ ਪੈਦਲ ਮਾਤਾ ਜੀ ਦੇ ਦਰਸ਼ਨ ਕਰਨ। ਤੇ ਜਿੱਦਾਂ ਜਿੱਦਾਂ ਉੱਪਰ ਵਧੀ ਜਾਵਾਂਗੇ, ਆਪਾਂ ਤੁਹਾਨੂੰ ਸ਼ੂਟ 'ਚ ਦਿਖਾਈ ਜਾਣਾ ਨਾਲ ਦੀ ਨਾਲ। ਤੇ ਇੱਥੋਂ ਅਸੀਂ ਹੁਣ ਲੈਵਾਂਗੇ ਸਭ ਤੋਂ ਪਹਿਲੇ ਪ੍ਰਸ਼ਾਦ, ਤੇ ਪ੍ਰਸ਼ਾਦ ਲੈ ਕੇ ਪਹੁੰਚ ਗਏ ਅਸੀਂ ਹੁਣ ਦਰਬਾਰ ਦੇ ਅੰਦਰ। ਇੱਥੋਂ ਸਾਡਾ ਅੰਦਰ ਐਂਟਰੀ ਹੋਣ ਦਾ ਰਸਤਾ ਆ। ਤੇ ਹੁਣ ਸਾਹਮਣੇ ਤੁਸੀਂ ਦੇਖ ਸਕਦੇ ਹੋ ਮਾਤਾ ਜੀ ਦਾ ਦਰਬਾਰ ਆ। ਤੇ ਇੱਥੇ ਹੁਣ ਅਸੀਂ ਲਾਈਨ 'ਚ ਲੱਗ ਕੇ ਕਰਾਂਗੇ ਦਰਸ਼ਨ। ਉਹ ਸਾਹਮਣੇ ਹੋਊਗੇ ਮਾਤਾ ਜੀ ਦੇ ਦਰਬਾਰ ਦੇ ਦਰਸ਼ਨ। ਜੈ ਮਾਤਾ naina devi ਜੀ। ਅਸੀਂ ਉੱਪਰ ਪਹੁੰਚੇ ਸੀਗੇ ਬਹੁਤ ਹੀ ਜ਼ਿਆਦਾ ਲੇਟ, 11, 11:30 ਦੇ ਵਿੱਚ ਵਿੱਚ, ਤੇ 12 ਵਜੇ ਦਰਬਾਰ ਬੰਦ ਹੋ ਜਾਂਦਾ ਆ, ਜਿਸ ਕਰਕੇ ਭੀੜ ਸਾਨੂੰ ਬਹੁਤ ਹੀ ਜ਼ਿਆਦਾ ਘੱਟ ਮਿਲੀ। ਤੇ ਆਰਾਮ ਨਾਲ ਲਾਈਨ 'ਚ ਲੱਗ ਕੇ ਅਸੀਂ ਕੀਤੇ ਦਰਸ਼ਨ। ਤੇ ਦਰਸ਼ਨ ਕਰਨ ਤੋਂ ਬਾਅਦ ਮੈਂ ਸ਼ੂਟ ਲਿੱਤਾ ਉੱਪਰ ਦੇ ਪੂਰੇ ਵਿਊ ਦਾ, ਪਰ ਅੰਦਰ ਕਿਉਂਕਿ ਕੈਮਰਾ ਅਲਾਊਡ ਨਹੀਂ ਸੀਗਾ, ਤੇ ਤਾਂ ਕਰਕੇ ਆਪਾਂ ਹੁਣ ਤੁਹਾਨੂੰ ਬਾਹਰੋਂ ਦਿਖਾ ਦਿੰਦੇ ਹਾਂ। ਤੇ ਲੋ ਜੀ, ਹੁਣ ਅਸੀਂ ਖੜ੍ਹੇ ਹਾਂ Naina devi ਮਾਤਾ ਜੀ ਦੇ ਮੰਦਿਰ ਦੇ ਬਾਹਰ। ਤੇ ਉਹ ਪਿੱਛੇ ਜਿੱਦਾਂ ਤੁਸੀਂ ਮੇਰੇ ਦੇਖ ਸਕਦੇ ਹੋ ਮੰਦਿਰ ਹੈਗਾ ਆ, ਜਿੱਥੋਂ ਆਪਾਂ ਹੁਣੇ ਦਰਸ਼ਨ ਕਰਕੇ ਨਿਕਲੇ ਆ। ਤੇ ਆਹ ਸਾਹਮਣੇ ਰਸਤਾ ਆ ਜਿੱਥੋਂ ਹੁਣ ਅਸੀਂ ਜਾਣਾ ਆ। ਤੇ ਉੱਪਰ ਤੁਸੀਂ ਮੌਸਮ ਦੇਖ ਸਕਦੇ ਹੋ ਕਿੱਦਾਂ ਪੂਰੀ ਤੇਜ਼ ਹਵਾ ਚੱਲਦੀ ਪਈ ਆ। ਸਾਹਮਣੇ ਪੰਡਤ ਜੀ ਬੰਨ੍ਹਦੇ ਪਏ ਸੀਗੇ ਡੋਰੀ, ਤੇ ਪੁਨੀਤ ਬਾਈ ਨੇ ਵੀ ਬਣਾਈ ਡੋਰੀ। ਤੇ ਹੁਣ ਅਸੀਂ ਵੱਧਦੇ ਅੱਗੇ। ਤੇ ਇਹ ਜਿਹੜਾ ਤੁਸੀਂ ਗੇਟ ਦੇਖ ਰਹੇ ਹੋ, ਇਹ ਹੈਗਾ ਇੱਥੋਂ ਜੱਟ ਜਿਊਣਾ ਮੋੜ ਨੇ ਮਾਤਾ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਛਲਾਂਗ ਮਾਰੀ ਸੀ, ਜਿੱਦਾਂ ਕਿ ਉਹਨਾਂ ਦੀ ਸਟੋਰੀ 'ਚ ਦੱਸਿਆ ਗਿਆ ਆ। ਤੇ ਹੁਣ ਸਾਡੇ ਬਹੁਤ ਹੀ ਵਧੀਆ ਹੋ ਗਏ ਸੀਗੇ ਦਰਸ਼ਨ ਮਾਤਾ ਜੀ ਦੇ ਦਰਬਾਰ 'ਤੇ ਵੀ ਤੇ ਸਾਰੇ ਪਾਸੇ ਹੋਰ ਪਾਸੇ ਵੀ। ਤੇ ਹੁਣ ਅਸੀਂ ਇੱਥੋਂ ਉਤਰਾਂਗੇ ਨੀਚੇ ਨੂੰ ਉਤਰਾਈ ਵੱਲ ਨੂੰ, ਕਿਉਂਕਿ ਰਾਤ ਦੇ 12 ਵੱਜ ਗਏ ਸੀਗੇ ਤੇ ਤੇਜ਼ ਹਵਾਵਾਂ ਉੱਪਰ ਚੱਲਦੀਆਂ ਪਈਆਂ ਆ।
ਤੇ ਹੁਣ ਅਸੀਂ ਇਹੀ ਠੰਡੀ ਠੰਡੀ ਹਵਾ ਦੇ ਵਿੱਚ ਆਪਾਂ ਨੀਚੇ ਵੱਲ ਨੂੰ ਆਪਣੀ ਜਰਨੀ ਸਟਾਰਟ ਕਰਾਂਗੇ ਤੇ ਪੈਦਲ ਯਾਤਰਾ ਪ੍ਰਸ਼ਾਦ ਲੈ ਕੇ ਨਾਰੀਅਲ ਦਾ ਨੀਚੇ ਵੱਲ ਨੂੰ ਜਾਵਾਂਗੇ। ਤੇ ਆਹ ਹੈਗੀਆਂ ਪੌੜੀਆਂ ਨੀਚੇ ਜਾਣ ਦੀਆਂ। ਤੇ ਹੁਣ ਅਸੀਂ ਇੱਥੋਂ ਨੀਚੇ ਜਾ ਉਤਰ ਕੇ ਆਪਣੀ ਪਾਰਕਿੰਗ 'ਚੋਂ ਚੱਕਾਂਗੇ ਬਾਈਕ ਤੇ ਕਰਾਂਗੇ ਆਪਣੀ ਅੱਗੇ ਦੀ ਜਰਨੀ ਦੀ ਸ਼ੁਰੂਆਤ। ਸ਼੍ਰੀ Naina devi ਮਾਤਾ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਅਸੀਂ ਨੀਚੇ ਵੱਲ ਨੂੰ ਪਹੁੰਚ ਰਹੇ ਹਾਂ ਤੇ ਬਹੁਤ ਵਧੀਆ ਦਰਸ਼ਨ ਸਾਡੇ ਹੋ ਗਏ ਸੀਗੇ। ਤੇ ਹੁਣ ਅਸੀਂ ਨੀਚੇ ਮਾਰਕੀਟ 'ਚ ਪਹੁੰਚ ਗਏ, ਜਿੱਥੇ ਲੱਗ ਰਹੇ ਸੀ ਪੂਰੇ ਜ਼ੋਰਾਂ ਸ਼ੋਰਾਂ ਨਾਲ ਸ਼੍ਰੀ Naina devi ਮਾਤਾ ਜੀ ਦੇ ਜੈਕਾਰੇ। ਹੁਣ ਅਸੀਂ ਵਧੇ ਆਪਣੀ ਅੱਗੇ ਜਰਨੀ ਵੱਲ, ਜੋ ਕਿ ਸੀ Shri anandpur sahib ji. ਤੇ ਥੋੜ੍ਹੀ ਦੇਰ 'ਚ ਅਸੀਂ ਇੱਥੋਂ ਚੱਲਣ ਤੋਂ ਬਾਅਦ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ। ਉੱਥੋਂ ਅਸੀਂ 12 ਵਜੇ ਜਰਨੀ ਸਟਾਰਟ ਕੀਤੀ ਸੀ, ਤਾਂ ਥੋੜ੍ਹਾ ਅਸੀਂ ਇੱਥੇ ਅਰਲੀ ਮਾਰਨਿੰਗ ਪਹੁੰਚ ਗਏ ਹਾਂ। ਇਸ ਸਮੇਂ ਅਸੀਂ ਆ ਜ਼ਿਲ੍ਹਾ ਰੂਪਨਗਰ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਤੇ ਠੀਕ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ। ਇਹ ਬਹੁਤ ਹੀ ਜ਼ਿਆਦਾ ਪਵਿੱਤਰ ਸਥਾਨ ਹੈ। ਇੱਥੇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਹੁਣ ਅਸੀਂ ਪਹੁੰਚ ਗਏ ਇਸ਼ਨਾਨ ਘਾਟ 'ਚ, ਜਿੱਥੇ ਸਰੋਵਰ 'ਚ ਦੇਖਣ ਨੂੰ ਮਿਲੀਆਂ ਬਹੁਤ ਹੀ ਸੋਹਣੀਆਂ ਤੇ ਬਹੁਤ ਹੀ ਜ਼ਿਆਦਾ ਮਛਲੀਆਂ, ਜਿਨ੍ਹਾਂ ਨੂੰ ਦੇਖ ਕੇ ਤਾਂ ਮਨ ਬਹੁਤ ਹੀ ਜ਼ਿਆਦਾ ਖੁਸ਼ ਹੋ ਗਿਆ ਸੀ। ਤੇ ਇੱਥੇ ਆ ਰਿਹਾ ਸੀ ਬਹੁਤ ਹੀ ਵਧੀਆ ਵਿਊ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਲਾਈਟਿੰਗ ਲੱਗੀ ਹੋਈ ਆ ਤੇ ਪੂਰੇ ਸਰੋਵਰ ਦੇ ਵਿੱਚ ਮਛਲੀ ਮਛਲੀਆਂ ਆ। ਤਾਂ ਪਰ ਹੁਣ ਇਸ਼ਨਾਨ ਕਰਦੇ ਮੈਨੂੰ ਥੋੜ੍ਹਾ ਡਰ ਵੀ ਲੱਗ ਰਿਹਾ ਸੀਗਾ ਕਿ ਇਸ਼ਨਾਨ ਕਰੀਏ ਤਾਂ ਕਿੱਦਾਂ ਕਰੀਏ, ਕਿਉਂਕਿ ਮਛਲੀਆਂ ਹੀ ਮਛਲੀਆਂ ਹੈਗੀਆਂ। ਪਰ ਫੇਰ ਲਿੱਤਾ ਮੈਂ ਬਾਬਾ ਜੀ ਦਾ ਨਾਂ ਤੇ ਸਾਈਡ 'ਤੇ ਜਗ੍ਹਾ ਲੱਭ ਕੇ ਜਿੱਥੇ ਬਹੁਤ ਹੀ ਜ਼ਿਆਦਾ ਘੱਟ ਮਛਲੀਆਂ ਸੀਗੀਆਂ, ਤੇ ਸੋਚਿਆ ਕਿ ਇੱਥੇ ਖੜ੍ਹ ਕੇ ਇਸ਼ਨਾਨ ਕੀਤਾ ਜਾਵੇ, ਕਿਉਂਕਿ ਬਾਕੀ ਸਾਰੇ ਸਰੋਵਰ 'ਚ ਬਹੁਤ ਜ਼ਿਆਦਾ ਮਛਲੀਆਂ ਸੀ ਤੇ ਥੋੜ੍ਹਾ ਬਹੁਤਾ ਜਿੱਥੇ ਘੱਟ ਸੀ, ਕਿਉਂਕਿ ਡਰ ਸੀਗਾ ਕਿ ਉੱਪਰ ਪੈਰ ਪੂਰ ਵੀ ਨਾ ਰੱਖਿਆ ਜਾਵੇ। ਸੇਫਟੀ ਪਰਪਸ ਲਈ ਮੈਂ ਸਾਈਡ 'ਤੇ ਹੋ ਕੇ ਆਪਾਂ ਕੀਤਾ ਇਸ਼ਨਾਨ। ਪਰ ਇਸ਼ਨਾਨ ਕਰਦੇ ਸਾਰ ਵੀ ਮਛਲੀਆਂ ਆਈ ਜਾ ਰਹੀਆਂ ਸੀ। ਇਸ਼ਨਾਨ ਕਰਨ ਤੋਂ ਬਾਅਦ ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਅੰਦਰ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ। ਅੰਦਰ ਚੱਲ ਰਿਹਾ ਸੀ ਪਾਠ ਤੇ ਮਨ ਨੂੰ ਮਿਲ ਰਹੀ ਸੀ ਬਹੁਤ ਹੀ ਵਧੀਆ ਸ਼ਾਂਤੀ, ਤੇ ਜਿਸ ਕਰਕੇ ਇਸ ਤਰ੍ਹਾਂ ਮਾਹੌਲ ਬਹੁਤ ਹੀ ਜ਼ਿਆਦਾ ਸ਼ਾਂਤ ਹੁੰਦਾ ਹੈ। ਤਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਵਿਊ ਵੀ ਪੂਰਾ ਐਨ ਵਧੀਆ ਸ਼ਾਂਤ ਮਾਹੌਲ ਵਾਲਾ। ਬਾਬਾ ਜੀ ਦਾ ਆਸ਼ੀਰਵਾਦ ਲੈਣ ਤੋਂ ਬਾਅਦ ਅਸੀਂ ਆ ਗਏ ਸੀ ਬਾਹਰ ਦੁਬਾਰਾ ਮਾਰਕੀਟ ਦੇ ਵਿੱਚ, ਤੇ ਮਾਰਕੀਟ ਦੇ ਵਿੱਚ ਸੀਗੀ ਬਹੁਤ ਹੀ ਵਧੀਆ ਰੌਣਕ। ਤੇ ਹੁਣ ਅਸੀਂ ਇੱਧਰ ਸਾਈਡ 'ਤੇ ਲੱਗੀ ਆ ਪਾਰਕਿੰਗ ਸਾਡੀ ਬਾਈਕ, ਉਹ ਕੱਢ ਕੇ ਅਸੀਂ ਦੁਬਾਰਾ ਜਰਨੀ ਸਟਾਰਟ ਕਰਾਂਗੇ ਆਪਣੇ ਘਰ ਵੱਲ।
ਲੋ ਜੀ, ਅਨੰਦਪੁਰ ਸਾਹਿਬ ਤੋਂ ਜਾ ਰਹੇ ਅਸੀਂ ਵਾਪਸ ਤੇ ਰਸਤੇ 'ਚ ਪੈਣ ਲੱਗ ਗਿਆ ਮੀਂਹ, ਤਾਂ ਸਾਨੂੰ ਕਰਨਾ ਪਿਆ ਆਹ ਸ਼ੈੱਡ ਥੱਲੇ ਸਟੇ।
ਬਾਰਿਸ਼ ਹੋ ਰਹੀ ਸੀ ਬਹੁਤ ਹੀ ਜ਼ਿਆਦਾ ਤੇਜ਼ ਤੇ ਬਹੁਤ ਹੀ ਜ਼ਿਆਦਾ ਦੇਰ ਤੱਕ, ਜਿਸ ਕਰਕੇ ਸਾਨੂੰ ਇੱਥੇ ਹੀ ਸਟੇ ਕਰਨਾ ਪੈ ਰਿਹਾ ਹੈ। ਸਾਡਾ ਪਲਾਨ ਸੀਗਾ ਕਿ ਅਸੀਂ ਪੂਰੀ ਰਾਤ ਬਾਈਕ ਚਲਾਉਂਦੇ ਚਲਾਉਂਦੇ ਸਵੇਰ ਤੱਕ ਲੁਧਿਆਣੇ ਪਹੁੰਚ ਜਾਈਏ, ਪਰ ਜਿਹੜੇ ਹਿਸਾਬ ਨਾਲ ਬਾਰਿਸ਼ ਪੈ ਰਹੀ ਸੀਗੀ, ਸਾਡਾ ਇਹ ਪਲਾਨ ਸਾਨੂੰ ਕੈਂਸਲ ਹੁੰਦਾ ਹੋਇਆ ਲੱਗ ਰਿਹਾ ਸੀ, ਕਿਉਂਕਿ ਇੱਥੇ ਹੀ ਸਾਨੂੰ ਬਹੁਤ ਹੀ ਜ਼ਿਆਦਾ ਸਟੇ ਕਰਨਾ ਪੈ ਰਿਹਾ ਸੀਗਾ, ਕਿਉਂਕਿ ਬਾਰਿਸ਼ ਜਿਹੜੀ ਆ ਇਹ ਹਟਣ ਦਾ ਨਾਮ ਹੀ ਨਹੀਂ ਲੈ ਰਹੀ ਸੀ। ਜੋ ਵੀ ਲੋਕੀ ਸੀ ਉਹ ਬਾਰਿਸ਼ 'ਚ ਹੀ ਆ ਰਹੇ ਸੀ, ਬਾਰਿਸ਼ 'ਚ ਹੀ ਜਾ ਰਹੇ ਸੀ। ਤੇ ਨਾਲ ਹੀ ਮੇਰੀ ਨਿਗਾਹ ਪਈ ਚਾਹ ਵਾਲੀ ਰੇਹੜੀ ਤੇ, ਤੇ ਇਸ ਤੋਂ ਮੈਨੂੰ ਯਾਦ ਆਈ ਸ਼ਾਇਰੀ ਕਿ ਸਾਡੀ ਜੋ ਇਹ ਜ਼ਿੰਦਗੀ ਹੈ ਇਹ ਵੀ ਚਾਹ ਦੀ ਪੱਤੀ ਦੀ ਤਰ੍ਹਾਂ ਹੀ ਆ, ਕੌੜੀ ਤਾਂ ਬਹੁਤ ਆ ਪਰ ਅੱਖਾਂ ਖੋਲ ਦਿੰਦੀ ਆ। ਤੇ ਦੋਸਤੋ, ਇੱਕ ਤਾਂ ਮੈਨੂੰ ਚਾਹ ਪਸੰਦ ਆ ਤੇ ਦੂਜਾ ਤੇਰਾ ਨਾਂ ਪਸੰਦ ਆ ਤੇ ਛਮ ਛਮ ਪੈਂਦਾ ਮੀਂਹ ਪਸੰਦ ਆ। ਤੇ ਇੱਥੇ ਹੁੰਦਾ ਸਾਡੇ ਅੱਜ ਦੇ ਬਲੌਗ the and, ਤੇ ਆਪਾਂ ਤੁਹਾਨੂੰ ਹੁਣ ਮਿਲਾਂਗੇ ਅਗਲੇ ਬਲੌਗ 'ਚ, ਜੋ ਕਿ ਹੋਣ ਵਾਲਾ ਬਹੁਤ ਹੀ ਜ਼ਿਆਦਾ ਘੈਂਟ। ਤੇ ਬਾਬਾ ਜੀ ਖੜਿਆ ਆ, ਕਹਿੰਦਾ ਵੀ ਚਾਹ ਤੁਹਾਡੀ ਹੋ ਗਈ ਆ ਰੈਡੀ, ਜੋ ਕਿ ਬਣਾਈ ਆ ਬਾਬਾ ਜੀ ਨੇ ਬਹੁਤ ਹੀ ਜ਼ਿਆਦਾ ਵਧੀਆ, ਤੇ ਕਹਿੰਦੇ ਪੀ ਕੇ ਚੱਕੋ ਇਹਦਾ ਪੈਂਦੇ ਮੀਂਹ ਦੇ ਮੌਸਮ ਦੇ ਵਿੱਚ ਸਵਾਦ। ਤੇ ਮਿਲਦੇ ਆ ਦੋਸਤੋ ਅਗਲੇ ਬਲੌਗ 'ਚ, ਧੰਨਵਾਦ।